ਬੱਕਰਾ ਦੇ ਤੂੰ, ਇਹ ਲੈ ਉਰਾਂ ਕਰ ਸੋਲਾਂ ਹਜ਼ਾਰ।
ਨਹੀਂ
ਕਿਉਂ ਕਿਉਂ ਹੋਰ ਕਿੰਨੇ ਦਾ ਦੇਵੇਂਗਾ?
ਨਾ ਪੁੱਤ, ਪੱਚੀ ਹਜ਼ਾਰ ਦਾ ਬੱਕਰਾ ਦੇ।
ਇੱਕੋ ਹੀ ਦੱਸ ਦੇ।
ਪੱਚੀ ਹਜ਼ਾਰ ਦਾ ਫਰਕ ਕੇ ਬਾਹਲਾ raju ਯਾਰ।
ਪੱਚੀ ਦਾ।
ਮੈਂ ਹੁਣ ਤੇਰਾ ਤਾਨ ਤੇ ਆ ਕੇ ਬੱਕਰਾ ਵੇਚਣ ਲੱਗਿਆ ਸੀ, ਮੇਰੀ ਲੋਹੜੀ ਮੰਨ ਜੇ।
ਨਹੀਂ ਚੰਗਾ, ਨਹੀਂ ਠੀਕ ਹੈ, ਕੋਈ ਗੱਲ ਲੋਹੜੀ ਦਾ ਊਂ ਬਣਾ ਲਾਂਗੇ ਆਪਾਂ, ਕੋਈ ਡਿੱਕਾ ਨਾ,
ਅਸੀਂ ਆਸ ਕਰਦੇ ਹਾਂ ਤੁਹਾਡੀ, ਅਸੀਂ ਆਸ ਕਰਦੇ ਹਾਂ ਤੁਹਾਡੀ ਵੇਚਣ ਵਾਲਿਆਂ ਦੀ ਯਾਰ, ਵਪਾਰੀਆਂ ਨੂੰ ਅਸੀਂ ਮੱਥਾ ਟੇਕਦੇ ਹਾਂ ਵੀ ਇਹਨਾਂ ਦੀ ਆਸ ਕਰਦੇ ਹਾਂ ਅਸੀਂ
ਕੋਈ ਗੱਲ ਨਹੀਂ।
ਨਾ ਨਾ, ਸਹੀ ਗੱਲ ਆ, ਸਹੀ ਗੱਲ।
ਵਿਚਾਰਿਆਂ ਦੀ ਵੀ ਇਹ ਰੱਬ ਲੋਕ ਨੇ, ਸਾਨੂੰ ਰਿਜ਼ਕ ਰੋਟੀ ਮਿਲਦਾ ਹੈ, ਥੋਤੋਂ ਹੀ ਮਿਲਦਾ ਰਿਜ਼ਕ ਰੋਟੀ ਸਾਨੂੰ।
ਠੀਕ ਹੈ, ਠੀਕ ਹੈ ਵੀਰੇ। ਹਾਂ ਵੀ ਧਿਆਨ ਨਾਲ ਹੀ ਕਰ ਲਓ।
ਹਾਂ, ਨਹੀਂ ਕੋਈ ਰੱਬ ਸਭ ਨੂੰ ਹੀ ਦਿੰਦਾ ਹੈ, ਰਲ
ਕਿਉਂ ਤਰਸੇਮ?
ਇਹ ਰੱਖਣ ਵਾਲੇ ਥਾਂ ਲਾਊਗਾ ਇਹ।
ਮਿਲ ਕੇ ਹੀ ਕੰਮ ਚੱਲਦਾ ਹੈ। ਨਾ ਜਾਊਗਾ ਰੱਖਣ ਵਾਲੇ ਥਾਂ।
ਇਹਨੇ ਰੱਖਣਾ ਆਹ ਮੁੰਡੇ ਨੂੰ ਦੁਬਾਰੇ ਹੁਣ ਆਪਾਂ ਬੱਕਰਾ ਇਹਨੂੰ ਇਹਨੂੰ ਵਿਚਾਰੇ ਨੂੰ ਗਰੀਬ ਹੈ ਆਲਾ ਬੱਕਰਾ ਇੱਕ ਸੱਠ ਚ ਵੇਚਦਾ ਨਾ ਅਠਾਰਾਂ ਹਜ਼ਾਰ ਦਾ ਹੋ।
ਨਾ ਨਾ,
ਕੋਈ ਕੱਚੀ ਮੰਦੀ ਗੱਲ ਨਹੀਂ, ਦੋ ਹਜ਼ਾਰ ਪਾ
ਨਹੀਂ ਠੀਕ ਹੈ ਗੱਲ, ਕੋਈ ਗੱਲ ਨਹੀਂ, ਆਪਣੇ ਕੋਲ ਹੈਗੀਆਂ ਬੱਕਰੀਆਂ
ਵੱਡੇ ਭਾਈ ਨਹੀਂ
ਸਹੀ ਦੱਸ ਦੇ ਕਿੰਨੇ
ਠੀਕ
ਧੱਕਾ ਆਪਾਂ ਨੂੰ
ਸਹੀ ਸਹੀ ਕਿੰਨੇ ਦਾ
ਆ ਵੈਸੇ,
ਭਾਈ ਅਸੀਂ ਕਿਹੜਾ
ਵੀ ਆਪਾਂ ਨੂੰ ਜ਼ਰੂਰੀ
ਠੀਕ ਆ, ਵੇਚ ਦੋ,
ਓ ਸਹੀ।
ਨਹੀਂ ਹੈ। ਨਾ ਨਾ ਨਾ, ਕਿੱਥੇ ਬਾਈ,
ਦੇ ਦੋ।
ਹਾਂ, ਅਸੀਂ ਕਿਹੜਾ ਦੋ ਕੁਝ ਅੱਛਾ
ਓਏ ਖੜ ਜਾ ਯਾਰ ਸ਼ੇਰਿਆ, ਤੈਂ ਅੱਡ ਕਰ ਦੇਣਾ ਅੱਜ ਕਹਦਾ ਛੱਡਤਾ।
ਨਹੀਂ ਛੱਡਦਾ ਲੈ।
ਤੈਨੂੰ ਨਾਲ ਤਾਂ ਹੋਏ ਨਹੀਂ ਛੱਡਦੇ ਹੋਰ।
ਜਾ ਜਾ ਕਰ ਦੇ।
ਉਹ ਬੁੜਾ ਜਿਹਾ ਜਮੀ ਅੜ ਕੇ ਕਹਿੰਦਾ ਪੱਚੀ ਤੋਂ ਮੈਂ ਨੇਮ ਕਰਾ ਲਿਆ, ਦੰਦਾ ਨਹੀਂ। ਬੱਕਰਾ ਬੱਚਾ ਚੰਗਾ ਹੈ, ਰੋਟੀ ਦੇਊ।
ਇੱਕ ਪਰਸੈਂਟ ਵੀ ਕੋਈ ਨਹੀਂ, ਰੋਟੀ ਫੁੱਲ ਦੇਊ, ਇਹੋ ਜੀ ਗੱਲ ਨਹੀਂ।
ਦੋ ਸਾਨੀਆਂ ਛੱਡ ਕੇ ਵੀ ਵੇਚ ਲਈ ਫੇਰ ਉਹਨੇ ਦੀ। ਰੱਬ ਇਹਨੂੰ ਰਾਜੀ ਰੱਖੇ, ਨਾਲੇ ਰੱਖੇ ਮੁੰਡੇ ਨੂੰ ਰਾਜੀ ਇਹਨੂੰ।
ਰੂਹ ਵਾਲੇ ਬੰਦੇ ਆ, ਪਤਾ ਖੁਸ਼ ਹੋ ਕੇ ਦੇਵਾਂਗੇ, ਇਹੋ ਜੀ ਗੱਲ ਨਹੀਂ।
ਠੀਕ ਹੈ, ਦੇ ਦੇ ਵਿਚਾਰਾ ਦੇਖ ਕੇ ਗਰੀਬ ਆਦਮੀ, ਬਿਲਕੁਲ ਗਰੀਬ, ਦੇਖ ਕੇ ਦਵਾ ਦੇ, ਇਹਨਾਂ ਨਾ ਹੋ ਕਰ
ਗਰੀਬ ਹੈ। ਹੋਰ ਆ ਬਾਬੇ, ਓ ਬਾਬੇ
ਉਹ ਹੈ ਤਾਂ ਤੁਸੀਂ ਇੱਕੋ ਉਮਰ ਦੇ ਹੋ, ਆਸ਼ਕੀ ਨਹੀਂ ਨਾ ਪਾਓ।
ਵੀ ਤੇਰਾ ਆਏ ਮੰਨਾਂਗੇ, ਆਏ ਮੰਨਾਂਗੇ ਵੀ ਹਾਂ ਵੀ ਠੀਕ ਹੈ, ਵੀ ਨਿਸ਼ਾਨੀ ਦਵਾਈ ਦੀ ਫਿਰ ਲਕੀਰ ਨਾਲ।
ਹਾਂ, ਲਕੀਰ ਨਾ ਖਿੱਚ ਬੰਦਾ ਗਰੀਬ।
ਹਾਂ, ਅਸੀਂ ਤੇਰੇ ਜ਼ੋਰ ਪਾ ਕੇ ਕਹਿੰਦੇ ਆ।
ਲਖੀਰ ਲਖੀਰ ਤੇ ਤਾਂ ਬੰਦਾ ਫਕੀਰ ਵੀ ਹੋ ਜਾਂਦਾ ਹੈ।
ਫਕੀਰ ਸਭ ਤੋਂ ਵੱਡਾ ਹੈ, ਉਹਦਾ ਮੁੱਲ ਹੀ ਕੋਈ ਨਹੀਂ ਫਕੀਰ ਦਾ।
ਹਾਂ, ਜਿਹੜਾ ਰੱਬ ਦੇ ਫਕੀਰਾਂ ਦੇ
ਇਹ ਤਾਂ ਫਿਰ ਘਰ ਘਰ ਫਿਰਦਾ ਨਾ, ਇਹ ਵੀ ਗੱਲ ਹੈ।
ਇਹ ਕੀ ਫਕੀਰ ਹੈ?
ਉਹ ਫਿਕਰ ਵਾਲੇ ਕੰਮ ਇਹਦਾ।
ਇਹ ਕੀ ਮੰਗਦਾ ਹੈ?
ਹੋਰ ਤੈਨੂੰ ਨਹੀਂ ਦੇਖਿਆ ਹਾਲੇ ਪਿੰਡਾਂ 'ਚ ਤੈਨੂੰ ਮਿਲਿਆ ਹੀ ਨਹੀਂ ਫਿਰ ਇਹ।
ਕਦ ਮੰਗਦਾ ਹੈ? ਮੈਂ ਕਦੇ ਦੇਖਿਆ? ਮੈਂ ਕਦੇ ਇਹ ਕੀ ਜੋਗੀਆਂ ਵਾਲੇ ਕੱਪੜੇ ਪਾਉਂਦਾ ਹੈ?
ਚੱਲ ਬਸ ਕਰ ਜੋ ਯਾਰ, ਹੋਰ ਹੀ ਪਾਸੇ ਤੁਸੀਂ ਘੋੜਾ ਭਜਾ ਲਿਆ।
ਤੈਨੂੰ ਬਸ ਠੀਕ ਹੈ।
ਖੜ ਜਾ ਮਾੜਾ ਜਿਹਾ, ਕੁਝ ਨਹੀਂ ਕੁਝ ਨਹੀਂ ਹੁੰਦਾ ਹੈਗਾ।
ਉਹ ਤੈਂ ਕੀ ਲੈਣਾ ਯਾਰ? ਤੂੰ ਸਾਡੀ ਲੜਾਈ ਵਿਚਾਲੇ ਕਾਹਤੋਂ ਆਉਣਾ?
ਪਿੰਡ ਜਾਣਾ ਘੰਟਾ ਮਗਰੋਂ ਵਗ ਜਾਣੇ ਸਾਰੇ ਜਾਣੇ।
ਸਾਡੇ ਤਾਂ ਸੌਕਣ ਵਾਲਾ ਆਟਾ ਹੈ।
ਉਹ ਉਹ ਭਾਈ ਮੇਰੀ ਗੱਲ ਸੁਣ, ਭਾਈ ਬਣ ਕੇ ਤੂੰ ਸੈੱਟ ਕਰਦੇ ਤੇਰੇ ਤੇ ਬਾਈ ਯਕੀਨ ਤੇ ਹੈ ਵੀ ਜਾ ਜਾਜ ਕਰਦੇ, ਇਹਨਾਂ ਨੂੰ ਵੀ ਨਾ ਮਾਰੇ ਇਹਨਾਂ ਨੂੰ
ਇਹ ਲੈ ਮੈਂ ਜੈ ਜੇ ਕਰਦਾ, ਨਜਾਇਜ਼ ਨਹੀਂ ਕਰਦਾ।
ਆਂਦਾ ਮੰਗੀ ਜਾ ਜੋ ਕੁਛ ਮਰਜੀ ਲੈ ਬਸ।
ਇਹ ਪੂਰਾ ਵੀਹ ਹਜ਼ਾਰ ਦਾ ਹੋ ਗਿਆ ਬਾਪੇ ਚੱਕ।
ਨਹੀਂ ਨਹੀਂ,
ਯਾਰ ਹੁਣ ਕਮਾਲ ਆ, ਥੋੜੇ ਰੁਪਈਏ ਲਾਤੇ ਯਾਰ।
ਬਸ
ਅਗਲੇ ਦੀ ਆ ਕੱਪੜੇ ਲਾ ਲੇਗਾ,
ਕੋਈ ਗੱਲ ਨਹੀਂ।
ਹਾਂ ਜਾ
ਇਹਦੇ ਕੱਪੜੇ ਲਾਹੇਗਾ।
ਨਾ ਨਾ, ਆਪਾਂ ਵੀ ਜ਼ਰੂਰੀ ਨਾ ਹੋਣੇ ਨੇ ਨੇ ਵਿਚਾਰੇ ਨੇ ਕੱਪੜੇ।
ਬਸ ਛੱਡ ਜਾ raju, ਫਿਰ ਅਸੀਂ ਤੇਰੀ ਮੋੜੀ ਨਹੀਂ, ਅਸੀਂ ਅਸੀਂ ਪਰਾਂ ਨਹੀਂ ਲੈ ਗਏ।
ਬਹੁਤ ਛੱਡ ਪਰਾਂ ਫਿਰ, ਛੱਡ ਪਰਾਂ raju.
ਉਹ ਕੋਈ ਗੱਲ ਨਹੀਂ,
ਦੇ ਦੇ ਲੋੜ
ਰਹਿਣ ਦੇ, ਵੀਹ ਦਾ ਵੀਹ ਦਾ ਹੋ ਗਿਆ, ਜਾ ਹੋ ਗਿਆ ਤਾਂ ਹੋ
ਹੋਰ ਯਾਰ ਵੀਹ ਹਜ਼ਾਰ ਦਾ
ਉਹ ਨਹੀਂ ਦਿੰਦਾ ਤੈਨੂੰ ਪੱਚੀ
ਗਿਆ, ਬਸ ਜਾ।
ਓਏ ਖਰਚਾ ਯਾਰ।
ਕਹਿਦਾ, ਪੱਚੀ
ਉਹ ਨਹੀਂ ਯਾਰ, ਤੂੰ ਐਂ ਮਾਰ ਓਏ ਉਹ ਥੱਲੇ ਨਾ ਥੱਲੇ ਨਾ ਕਿਵੇਂ ਆਏ ਨਹੀਂ, ਹੁਣ ਹਰ ਟਾਈਮ ਥੱਲੇ ਜਾਵੇਂਗਾ, ਤੇਰੀ ਬੱਕਰੀ ਕੇ ਮਾਰ ਦੇ ਆਏ ਨਹੀਂ ਯਾਰ, ਆਏ ਨਾ ਕਰਿਆ ਕਰ।
ਓਏ ਮੈਂ ਚੱਕ ਕੇ ਤੈਨੂੰ ਥੱਲ ਵੀ ਦੂੰਗਾ। ਹਾਂ, ਐਡੀ ਗੱਲ ਵੀ ਨਹੀਂ।
raju, ਬੰਦੇ ਆਪਣੇ ਨੇ ਮੜਿਆ ਦੇਖ ਲਾ।
ਹੋਰ ਲੈ ਬਸ
ਆ ਇਹਨਾਂ ਨੂੰ ਦੇਖਣਾ
ਜੇ ਛੋਟੇ ਨੇ ਫਿਰ ਮਕਸਮ ਲੈ ਬੱਕਰਾ ਉਹੀ ਲੈ ਜਾ ਭਾਈ, ਲੈ ਲਵੇ, ਕੁਛ ਨਹੀਂ ਹੁੰਦਾ,
ਆਏ ਨਹੀਂ
ਆਏ ਨਹੀਂ ਨਾ।
ਕੋਈ ਲੈ ਜਾ, ਕੋਈ
raju ਲੋੜ
ਪਸ਼ੂ ਵਾਲੇ ਆ।
ਹਾਂ, ਉਹੀ ਤਾਂ ਗੱਲ ਕਰ ਕੋਈ ਗੱਲ ਨਹੀਂ ਉਹਦਾ।
ਵਾਲੇ ਬੰਦੇ ਆ। raju ਪੂਰਾ ਫੁੱਲ ਫੁੱਲ।
ਓਏ ਇਧਰ ਆ, ਇਧਰ ਆ, ਰੇੜੀ ਆ ਟੀਵੀ ਤੋਂ।
ਉਹ ਰੌਲਾ ਬੜਾ ਬਾਲਾ, ਖੁੱਲੇ ਤਾਂ ਹੋ ਜਾਓ,
ਮੋੜੀ
ਓਏ ਖਰਚਾ ਯਾਰ,
ਰੌਲਾ ਬੜਾ ਬੁੜਕਦਾ।
ਓਏ ਹੁਣ ਹੁਣ ਉਹ ਹੁਣ ਨਾ ਕੋਈ ਗੱਲ ਕਹਾ ਨਾ ਕਰਦਾ।
ਉਹ ਯਾਰ ਘੇਰਾ ਵੱਡਾ ਕਰ ਲਓ ਭਾਈ। ਘੇਰਾ ਵੱਡਾ ਕਰ ਲਓ। ਸਾਰਾ ਚੁੱਪ।
ਵੀਹ ਹਜ਼ਾਰ ਲਾਤਾ, ਹਾਂ ਦੇ ਦੋ ਬੱਕਰਾ, ਇਹਦੀ ਇੱਜ਼ਤ ਕਰੋ ਗਰੀਬ ਦੀ।
ਹਾਂ, ਬਹੁਤ ਵਾਰੀ ਲਾਤਾ। ਹਾਂ ਬਸ
ਆਪਾਂ ਕਰਦੇ ਆ ਜਿੰਨਾ ਵੀ ਰੱਜੀ ਰੂ ਨਾ ਯਾਰ, ਅਸੀਂ ਵੀ
ਇਹ ਬੰਦਾ ਬਹੁਤ ਨਰਮ ਵਾਲਾ ਵਿਚਾਰੇ ਦੀ।
ਵਿਚਾਰਾ ਠੀਕ ਹੈ।
ਅਸੀਂ ਵੀ ਰੱਜੀ ਰੂ ਨਾ ਦੇਵਾਂਗੇ, ਇਹੀ ਗੱਲ ਨਹੀਂ, ਇੱਜ਼ਤ
ਹਾਂ
ਇਹ ਚੀਜ਼ ਆ, ਇਹ ਬੱਕਰਾ ਊਂ ਨਹੀਂ,
ਆਪਾਂ ਵੀ ਕਰਦੇ ਆ ਬੰਦੇ ਦੀ।
ਹਾਂ, ਦੋ ਦੰਦ ਬੱਚਾ, ਵਧੀਆ
ਪੈਸੇ ਮਾਰ
ਤੇ ਤਾਂ ਹੀ
ਬੱਚਾ ਹੈ।
ਊਂ ਨਹੀਂ ਹੈਗਾ ਇਹ।
ਪੈਸੇ ਵੀ ਤਾਂ ਹੀ ਲਾਏ ਨੇ
ਇਹ ਪੈਸੇ ਲੈਣ ਆ ਲਿਆ ਵੀਹ ਹਜ਼ਾਰ ਦਾ ਤਾਂ ਮੈਂ ਲਿਆ ਲੈ।
ਇਹ ਪੰਦਰਾਂ ਦੇ ਦਿੰਦਾ,
ਓਏ ਕਿਉਂ ਦੇਖਦਾ ਤੂੰ ਉਹਨੂੰ ਕਦੋਂ?
ਇਹ ਟੂਮ ਹੈ, ਟੂਮ
ਤੂੰ ਗੱਲਾਂ ਕੀ ਕਰਦਾ ਹੈ? ਆ ਦੇਖ,
ਮੈਂ ਕਿਹੜਾ ਕਿ ਚੱਕਿਓ ਮੈਂ।
ਟੂਮ ਜਿਹਨੇ ਸਾਂਭ ਲਈ ਉਹਦੀ ਹੈ।
ਇਹ ਉਹ ਨਹੀਂ ਚੀਜ਼ ਹੈਗੀ।
ਉਹੀ ਤਾਂ ਚੀਜ਼ ਹੈ ਫਿਰ।
ਇਹ ਉਹੀ ਡਿੱਗੇ ਖੜਦੇ ਨਹੀਂ ਹੈਗੇ ਦੂਜੇ ਨੂੰ।
ਇੱਥੋਂ ਹੀ ਲੈਤਾ ਵੀਹ ਹਜ਼ਾਰ ਦੇ ਨਾਲੇ ਮੈਂ ਲਾਇਆ ਹੁਣ।
ਉਹ ਬੋਲ
ਇਹ ਲੈ ਹੁਣ ਗੱਲ ਸੁਣੋ ਮੇਰੀ,
ਗਰਮ ਹੋ ਗਿਆ ਬੰਦਾ, ਗਰਮ ਹੋ ਗਿਆ।
ਹਾਂ
ਉਹ ਗਰਮ ਤਾਂ ਐਂ ਧੁੱਪ ਨਿਕਲੀ ਅੱਜ।
ਦੇਣਾ ਦਿਓ।
ਕਹਾ ਨਾ
ਓਏ ਜਦ ਜੇ ਮੇਰੇ ਗਲ ਪੈ ਗਿਆ ਨਾ, ਇਹ ਬੰਦਿਆਂ ਤੋਂ ਮੈਂ ਮਹੀਨੇ ਦੇ ਉਧਾਰ ਵੀ ਲੈ ਜੂ।
ਹਾਂ,
ਜਾਂ ਗੱਲਾਂ ਕਿਹੜੀਆਂ ਕਰਦਾ
ਲੈ ਜਾ, ਕੋਈ ਡਿੱਕਾ ਨਾ
ਤੂੰ ਨਾ ਹੁਣੀ ਲੈ ਜਾ, ਉਹ ਐਡੀ ਗੱਲ ਆ ਯਾਰ।
ਤੂੰ, ਗੱਲਾਂ ਕਿਹੜੀਆਂ ਕਰਦਾ? ਰੁਪਈਏ ਘਰੇ ਜਾ ਕੇ ਵੀ ਦੇ ਦੂੰਗਾ।
ਉਧਾਰ ਉਧੂਰ ਵਾਲੀ ਕੋਈ ਗੱਲ ਨਹੀਂ ਹੈਗੀ।
ਮੰਗਦਾ ਹੀ ਨਹੀਂ ਹੈਗਾ, ਤੂੰ ਲੈ ਜਾ, ਕੋਈ ਡਿੱਕਾ ਨਾ ਮੰਨ ਜਾ, ਤੂੰ ਗੱਲ ਕੀ ਕਰਦਾ ਹੈ?
ਐਡੀ ਵੀ ਗੱਲ ਨਹੀਂ ਹੈਗੀ,
ਪੈਸਿਆਂ ਪੂਸਿਆਂ ਦੀ ਕੋਈ ਗੱਲ ਨਹੀਂ, ਪੈਸਿਆਂ ਪੂਸਿਆਂ ਪਿੱਛੇ ਨਾ ਤੇ ਯਕੀਨ raju.
ਰੁਪਏ ਤੈਨੂੰ ਸਹੀ ਲਾਤੇ ਹੁਣ ਹੁਣ ਕਹਾ ਨਾ
ਐਡੀ ਵੀ ਗੱਲ ਨਹੀਂ।
ਹਾਂ
ਪੈਸੇ ਪਿੱਛੇ ਤਾਂ ਆਪਾਂ ਗਏ ਨਹੀਂ ਜ਼ਿੰਦਗੀ ਸਾਡੇ ਹੋਏ ਯਾਰ।
ਇਹ ਆਓ ਤਾਂ ਮੁਕੱਦਮੇ ਸਾਰੇ ਗਲ ਮੇਰੀ ਪੈਂਦੇ ਨੇ।
ਹਾਂ, ਸਾਰਿਆਂ ਦਾ ਹੀ ਹੱਲ ਕਰਦਾ ਕਿ ਮੈਂ।
ਹਾਂ, ਚੁੱਪ ਰਹਿ, ਚੁੱਪ ਰਹਿ ਮੜ ਜਾ, ਚੁੱਪ ਰਹਿ ਮੜ ਜਾ, ਪੂਰਾ ਕਰ
ਪੈਸੇ ਪੂਸੇ ਦੀ ਕੋਈ ਗੱਲ ਨਹੀਂ।
ਓਕੇ ਆ ਦਊਗਾ।
ਲੈ, ਦੇਣਾ ਦੇ ਦੀ, ਨਹੀਂ ਤੇਰੀ ਮਰਜ਼ੀ ਹੈ।
ਹਾਂ ਯਾਰ ਹੋਰ
ਇਹਨਾਂ ਦਾ ਮਾਨ ਕਰ, ਇੱਜ਼ਤ ਕਰ ਵਿਚਾਰੇ ਦੀ। ਉਹ ਬੰਦਾ ਵੀ ਆ ਗਿਆ ਆਪਣਾ।
ਹਾਂ
ਮੈਂ ਤਾਂ ਹੀ ਕਹਿਣਾ ਇਹਨੂੰ।
ਬਸ ਬੱਕਰਾ ਵੇਚ ਵੇਚਤਾ ਇੱਕੀ ਹਜ਼ਾਰ।
ਦੱਸੋ ਜੀ।
ਨਾ ਬਾਈ, ਦਿੰਦਾ ਨਾ ਨਾ ਨਾ
ਫਿਰ ਹੁਣ ਤਾਂ ਤੇਰੀ ਨਾ ਹੀ।
ਨਾ ਨਾ ਫਿਰ ਰਹਿਣ ਦੇ।
ਫੇਰ ਰਹਿਣ ਦੇ।
ਨਾ।
ਹਾਂ ਯਾਰ, ਕਾਸਰ ਕਾਦੀ ਛੱਡੀ ਅਸੀਂ?
ਮੈਂ ਇਸ ਤੋਂ ਵੱਧ ਨਹੀਂ raju ਮੇਰੇ ਕੋਲ ਹੈ ਨਹੀਂ ਪੈਸੇ ਫਿਰ।
ਉਹ ਵਿਚਾਰਾ ਗਰੀਬ ਆਦਮੀ ਆ ਯਾਰ।
ਪੈਸੇ ਹੈ ਨਹੀਂ ਮੇਰੇ ਕੋਲ, ਫਿਰ ਉਹੀ ਫਿਰ
ਉਹ ਪੈਸਿਆਂ ਦਾ ਕੋਈ ਚੱਕਰ ਨਹੀਂ, ਪੈਸੇ ਨਹੀਂ ਕਰਦੇ ਆਪਾਂ।
ਬੱਕਰਾ ਵਿਕਦਾ ਸੀਗਾ ਇੱਕੀ ਹਜ਼ਾਰ ਰੁਪਏ।
ਪੰਗਾ ਪੈ ਜਾਊਗਾ। ਬਸ ਪੈਸੇ ਮੇਰੇ ਕੋਲ ਇੰਨੇ ਇਹ ਵੀ ਤੇਰੇ ਮੂੰਹ ਨੂੰ ਦੀਗਾ ਬਸ ਤੇਰੇ ਮੂੰਹ ਨੂੰ
ਨਾ ਹੁਣ ਤੈਨੂੰ ਪੈਸੇ ਪੁਆਣਾ ਕੋਈ
ਉਹ ਲਿਆਓ ਕੂਲਰਾਂ ਵਾਲਿਆ,
ਰੋਕਿਆ ਨਹੀਂ।
ਹਾਂਜੀ,
ਲੈ ਦੇਣਾ ਤਾਂ ਤੁਸੀਂ ਹੈ ਨਹੀਂ।
ਨਹੀਂ, ਘੱਟ ਨਹੀਂ ਬੱਕਰਾ ਦੇਣਾ ਕਿਹਦਾ ਮੂੰਹ ਹਿਲਾ ਦੇ ਮੈਂ।
ਆ
ਮੈਂ ਦਿੰਦਾ ਨਹੀਂ ਹੈਗਾ।
ਐ ਕਰੋ, ਸੁਣ, ਓ ਲਿਆ ਲਿਆ, ਉਹ ਕਾਂ ਨੂੰ ਲਿਆ।
ਉਹ ਖਿੱਚ ਕੇ ਉਹਨੂੰ ਖਾਲੇ 'ਚ ਲਿਆ, ਖਿੱਚ ਕੇ ਉਹਨੂੰ ਖਾਲੇ 'ਚ ਲਿਆ। ਮੈਂ ਇੱਧਰ ਆਇਆ ਯਾਰ।
ਰਹਿਣ ਦੇ ਫਿਰ raju ਕਾਹਨੂੰ।
ਐ ਕਰੋ, ਐ ਕਰੋ, ਪਹਿਲਾਂ ਤੁਸੀਂ ਲੜੇ ਲਓ,
ਨਾ ਲੜਦੇ ਕੋਈ ਨਹੀਂ।
ਤੁਸੀਂ ਨਿਮੇੜ ਦੋ ਪਹਿਲਾਂ ਜਾਂ ਫਿਰ ਮੈਂ ਨਿਮੇੜ ਦੂੰ।
ਸਾਡਾ ਭਤੀਜਾ ਮੇਰਾ, ਐਵੇਂ ਕੋਈ ਗੱਲ ਕਹਿ ਦੇਵੇ, ਬੱਕਰਾ ਮੇਰਾ ਹੈ।
ਫਿਰ ਐਂ ਫਿਰ ਤਾਂ ਔਖਾ
ਐਵੇਂ ਕਹਿ ਦੇਵੇ,
ਬਸ raju ਇਸ ਤੋਂ ਵੱਧ ਹੈ
ਜਿਹਾ raju ਐਂ
ਔਖਾ ਹੋ ਜਾਂਦੀ ਆ ਗੱਲ
ਨਹੀਂ
ਗੱਲ ਔਖਾ ਹੋ ਜਾਂਦਾ।
ਵੀ।
ਪੈਸੇ ਮੇਰੇ ਕੋਲ।
ਫਿਰ ਗੱਲ ਹੋਰ ਹੈ।
ਚਲੋ ਫਿਰ,
ਤੁਸੀਂ ਚਾਚਾ ਭਤੀਜਾ ਹੋ,
ਚਲੋ ਫਿਰ।
ਛੱਡ ਯਾਰ।
ਕਿੱਡੀ ਕੀ ਗੱਲ ਹੈ?
ਗੱਲ ਤਾਂ ਕੋਈ ਨੂੰ ਗੱਲ ਐਵੇਂ ਕਹਿ ਦਿੰਦਾ ਫਿਰ ਬੰਦਾ, ਐਵੇਂ ਮੂੰਹ ਚੋਂ ਗੱਲ ਕਹਿ ਦੇ ਕੋਈ ਫਿਰ।
ਉਹ ਨਹੀਂ, ਉਹ ਗੱਲ ਕਰਦਾ ਵੀ ਗੱਲ ਠੀਕ ਹੈ ਜੇ ਅਸੀਂ ਅੱਜ ਤੱਕ ਯਾਰ ਜਵਾਨ ਤੋਂ ਨਹੀਂ ਭੱਜਣਾ। ਸੁਣ ਲੈ ਗੱਲ, ਜਿਹੜੀ ਗੱਲ ਕਰ ਲਈ ਬੰਦੇ ਨੇ
ਓ ਬਾਈ ਤੂੰ
ਜਵਾਨ ਤੋਂ ਨਹੀਂ ਭੱਜਦਾ raju.
ਉਹੀ ਰੱਖਣੀ ਹੈ।
ਮੈਂ ਲੈਣਾ ਨਹੀਂ ਹੈਗਾ,
ਜੋ ਜਵਾਨ ਤੋਂ ਭੱਜ ਕੇ ਫਿਰ ਕਿਤੇ ਮੈਂ ਲੋਟ ਆਊ ਕੰਮ।
ਇਹ ਬੰਦੇ ਕੋਲ ਪੈਸੇ ਹੈ ਨਹੀਂ, ਫੋਨ ਕਰਿਆ ਨਹੀਂ, ਕਹਿੰਦਾ ਮੈਂ ਤਾਂ ਸੌਦਾ ਕਰਦਾ, ਪੈਸੇ ਹੈ ਨਹੀਂ, ਤੂੰ ਪੈਸੇ ਦੇ।
ਲੈਣਾ ਨਹੀਂ।
ਮਹਾ ਆ ਗਿਆ, ਠੀਕ ਆ, ਕਸਰ ਹਜ਼ਾਰ ਪੰਜ ਸੌ ਦੀ ਮੈਂ ਕੱਢ ਦੂੰਗਾ, ਲੈ ਲਈ ਮੇਰੇ ਤੋਂ ਕੋਈ ਚੱਕਰ ਨਹੀਂ। ਪਰਮਾਤਮਾ ਨੂੰ ਡਰਦਾ, ਪੈਸੇ ਲੈ ਕੇ ਆਇਆ ਸੀ, ਖੁਦ ਹੀ ਲੈ ਕੇ ਆਇਆ ਸੀ। ਹਾਂ,
ਪੈਸੇ ਤਾਂ ਸਭ
ਮੈਂ ਇਸ ਤੋਂ ਵੱਧ ਮੈਂ ਦੇ ਨਹੀਂ ਸਕਦਾ raju.
ਨਹੀਂ
ਗੱਲ ਸੁਣ ਯਾਰ, ਪੈਸਾ raju ਜਾਣਦਾ, ਤੂੰ ਜਾਣਦਾ ਇਹਨਾਂ ਨੂੰ?
ਮੈਂ ਨਹੀਂ ਜਾਣਦਾ, ਸ਼ੇਰੇ ਨੂੰ ਜਾਣਦਾ,
ਫੇਰ ਠੀਕ ਆ, ਜੇ ਤੈਨੂੰ ਜਾਣਦਾ ਕੋਈ ਗੱਲਾਂ ਨਹੀਂ, ਕੋਈ ਡਿੱਕਾ ਨਹੀਂ।
ਆਹ ਮੰਡੀ ਵਾਲਿਆਂ
ਸ਼ੇਰੇ ਨੂੰ ਜਾਣਦਾ, ਸ਼ੇਰੇ ਨੂੰ।
raju ਆ ਸ਼ੇਰੇ ਨੂੰ ਜਾਂਦਾ ਫਿਰ ਤਾਂ ਸਭ ਨੂੰ ਜਾਂਦਾ ਹੋਣਾ।
ਉਹ ਮੰਡੀ ਵਾਲਿਆਂ ਨੇ ਕਰੋ ਗੱਲ ਯਾਰ, ਚਾਹੇ ਮਹੀਨੇ ਨੂੰ ਦੇ ਦਿਓ ਗੱਲ।
ਨਾ ਮੈਂ ਤਾਂ ਨਗਦ ਦੇ ਕੇ ਜਾਊਂਗਾ।
ਪੈਸਿਆਂ ਦਾ ਕੋਈ ਚੱਕਰ ਨਹੀਂ, ਮਹੀਨੇ ਨੂੰ ਦੇ ਦਿਓ, ਚਾਹੇ ਉੱਤੇ ਦੋ ਦਿਨ ਉੱਤੇ ਹੋਰ ਲੰਘਾ ਦਿਓ।
ਹਾਂ, ਇਹ ਕੀ ਆ?
ਹਾਂ ਮੈਂ raju ਨੂੰ
ਭਾਈ raju ਜਿਹੜਾ ਕਹਤਾ ਬਾਈ ਠੀਕ ਹੈ।
ਬਾਈ ਇੱਕੀ ਤੋਂ ਵੱਧ ਮੈਂ ਦੇ ਨਹੀਂ
ਕਰੋ ਸੌਦਾ, ਲੰਬੀ ਹੋ ਗਈ।
ਗੱਲ ਬਾਹਰ ਰਹਿਣ ਦੇ ਬਸ ਬਈ, ਕੋਈ ਚੱਕਰ ਨਹੀਂ ਬਈ।
ਇੱਕ ਗੱਲ ਸੁਣ ਲੈ ਓਏ, ਖਰਚਾ ਜਰਾ ਉਰੇ ਆ ਓਏ। ਓ ਬਾਬਾ, ਬਹੁਤੀਆਂ ਗੱਲਾਂ ਜਿਵੇਂ ਮੈਂ ਕਰਦਾ ਨਹੀਂ।
ਲੋ, ਇੱਕੀ ਹਜ਼ਾਰ ਰੁਪਏ ਲਾਤਾ ਬੱਕਰੇ।
ਦੇਣੇ ਬੱਕਰਾ
ਹਾਂ, ਵੇਚਣ ਖਾਤਰ ਹੀ ਲਿਆ।
ਵੇਚਣ ਖਾਤਰ ਨਹੀਂ ਹੈ, ਪੂਰਾ ਕਰ ਹੱਥ। ਦਸ ਬੱਕਰਾ ਵੇਚਤਾ। ਜੇ ਮੈਨੂੰ ਅੱਜ ਹਜ਼ਾਰ ਉਹਦੇ ਪੱਲਿਓਂ ਦੇ ਕੇ ਜਾਣਾ ਪਵੇ
raju ਮੇਰੇ ਬਾਈ ਹਜ਼ਾਰ ਵੱਧ ਹੈ ਨਹੀਂ।
ਚੁੱਪ ਕਰ ਜਾ ਬਸ।
ਉਹ ਦੇਣਾ ਨਹੀਂ, ਉਹ ਦੇਣਾ ਨਹੀਂ, ਨਹੀਂ ਨਹੀਂ ਨਹੀਂ, ਉਹ raju ਨਹੀਂ ਨਹੀਂ, ਉਹ raju ਨਹੀਂ ਨਹੀਂ ਨਹੀਂ,
ਓਏ ਓਏ,
ਉਹ ਮੈਂ ਕਿਹਾ ਹਿੱਟ
ਉਹ ਨਹੀਂ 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 ਦੇਣਾ,
ਬਾਈ ਹਜ਼ਾਰ ਦਾ,
ਮੈਂ ਕਿਹਾ ਹਿੱਟ ਦੇ।
ਬਾਈ ਹਜ਼ਾਰ ਦਾ ਹੋ ਗਿਆ।
ਦੇਣਾ ਨਹੀਂ ਮੈਂ ਕਿਹਾ, ਦੇਣਾ ਨਹੀਂ, ਉਹ ਦੇਣਾ ਨਹੀਂ, ਦੇਣਾ ਦੇਣਾ, ਉਹ ਦੇਣਾ ਨਹੀਂ ਮੈਂ ਕਿਹਾ, ਉਹ ਨਹੀਂ ਦੇਣਾ, ਉਹ ਨਹੀਂ ਦੇਣਾ, ਨਹੀਂ ਦੇਣਾ।
ਓਏ, ਬਾਈ ਹਜ਼ਾਰ ਦਾ ਹੋ ਗਿਆ, ਛੱਡ ਦੇ ਯਾਰ। ਓਏ, ਬਾਈ ਹਜ਼ਾਰ ਦਾ ਹੋ ਗਿਆ। ਓਏ, ਛੱਡ ਦੇ ਯਾਰ।
ਲਿਆ raju ਦੇ ਫਿਰ ਸਾਈ ਦੇ ਦੇ ਲਿਆ ਬਸ ਬਸ ਹੋਰ ਨਹੀਂ ਬਸ
ਨਾ ਹੁਣ ਤੁਹਾਡੇ 'ਚ ਫਰਕ ਕੀ ਰਹਿ ਗਿਆ ਦੋਨਾਂ 'ਚ?
ਭਾਈ ਕਮਾਲ ਹੈ ਯਾਰ, ਅਗਲੇ ਗਰੀਬ ਆਦਮੀ ਮਰਵਾਉਣੇ ਨੇ।
ਰਹਿਣ ਦੇ raju, ਰਹਿਣ ਦੇ।
ਆਓ ਲੈ ਬਾਈ, ਤੇਰਾ ਸੌ ਰੁਪਿਆ।
ਠੀਕ ਆ ਬਾਈ।
ਆ ਕੁਛ ਨਹੀਂ ਹੁੰਦਾ, ਸਾਨੂੰ ਸਵਾਦ ਆ ਗਿਆ, ਸਾਡੀ ਵੀਡੀਓ ਬਣ ਗਈ। ਆ ਜਾਵੇ ਬੱਕਰਾ।
ਲਓ ਜੀ।